ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਕਤਲ ਮਾਮਲੇ ਦੇ ਵਿੱਚ ਹੁਣ ਨਵੇਂ ਖੁਲਾਸੇ ਹੋਏ ਹੈ। ਤਦ ਤੋਂ ਕਿਤੇ ਨਾ ਕਿਤੇ ਹੁਣ ਇਹ ਜਿਹੜਾ ਹੈ ਮੰਗ ਉੱਠ ਰਹੀ ਹੈ ਕਿ ਪਰਿਵਾਰ ਨੂੰ ਉਹ ਇਨਸਾਫ ਦਿਲਾਇਆ ਜਾਵੇ। ਹਾਲਾਂਕਿ ਇਨਸਾਫ ਦੀ ਜਿਹੜੀ ਲੜਾਈ ਹੈ, ਉਹ ਦੋ ਹਜ਼ਾਰ ਅੱਠ ਦੇ ਵਿੱਚ ਹੀ ਸ਼ੁਰੂ ਹੋ ਗਈ ਸੀਗੀ, ਜਦ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਅਤੇ ਸਾਂਸਦ ਸਿਮਰਨਜੀਤ ਸਿੰਘ ਮਾਨ ਨੇ ਇੱਕ ਪਟੀਸ਼ਨ ਦਾਇਰ ਕੀਤੀ ਸੀਗੀ ਅਤੇ ਕਿਹਾ ਸੀਗਾ ਕਿ ਇਹ ਮਰਡਰ ਹੈ। ਤੇ ਜਿਨ੍ਹਾਂ ਨੇ ਪਟੀਸ਼ਨ ਦਾਇਰ ਕੀਤੀ ਸੀ, ਉਹ ਐਡਵੋਕੇਟ ਸਾਡੇ ਨਾਲ ਨੇ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਐਡਵੋਕੇਟ ਰੰਜਨ ਲਖਨਪਾਲ ਜੀ। ਸਰ, ਪਟੀਸ਼ਨ ਦਾਇਰ ਕੀਤੀ ਗਈ ਸੀਗੀ, ਕੀ ਕੁਝ ਸਰ ਪਟੀਸ਼ਨ ਦੇ ਵਿੱਚ ਲਿਖਿਆ ਗਿਆ ਸੀਗਾ ਉਸ ਵੇਲੇ ਤੇ ਕੋਰਟਸ ਨੇ ਕਿਸ ਤਰੀਕੇ ਨਾਲ ਐਂਟਰਟੇਨ ਕੀਤਾ?
ਇੱਦਾਂ ਜੀ ਕਿ ਇਹ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕੇਸ ਪਾਇਆ ਸੀਗਾ ਮੇਰੇ ਥਰੂ, ਜਦੋਂ ਜਥੇਦਾਰ ਕਾਉਂਕੇ ਦੀ ਵਾਈਫ ਨੇ ਮਾਨ ਸਾਹਿਬ ਨੂੰ ਅਪਰੋਚ ਕੀਤਾ ਕਿ ਉਹਨੂੰ ਇਨਸਾਫ ਦਿਵਾਇਆ ਜਾਏ, ਉਸ ਵੇਲੇ ਅਸੀਂ ਆਹ ਕੇਸ ਪਾਇਆ ਸੀਗਾ। ਇੰਨੇ ਸਾਲਾਂ ਬਾਅਦ ਹੁਣ ਜਿਹੜੀ ਇਹ ਰਿਪੋਰਟ ਆਈ ਹੈਗੀ ਹੈ, ਜਿਸ 'ਚ ਕਿਹਾ ਗਿਆ ਹੈਗਾ ਕਿ ਇੱਕ ਸਿਪਾਹੀ ਨੇ ਆਪਣੇ ਹੱਥਾਂ ਅੱਖਾਂ ਨਾਲ ਦੇਖਿਆ ਕਿ ਜਥੇਦਾਰ ਸਾਹਿਬ ਨੂੰ ਗੋਲੀ ਮਾਰ ਦਿੱਤੀ। ਤੇ ਹੁਣ ਹੁਣ ਅਸੀਂ ਇਹ ਮੰਗ ਕਰ ਰਹੇ ਹਾਂ ਕਿ ਜਿਹੜੇ ਇਹ ਲੋਕ ਸਾਰੇ ਮਾਰੇ ਗਏ, ਦਮ ਪੁਲਿਸ ਪੁਲਿਸ ਦੇ ਹੱਥੋਂ ਮਾਰੇ ਗਏ, ਉਹਨਾਂ ਨੂੰ ਕੁਝ ਕੰਪਨਸੇਟ ਕਰਿਆ ਜਾਏ, ਉਹਨਾਂ ਦੇ ਲੋਕਾਂ ਨੂੰ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਕੋਈ ਇਨਸਾਫ ਦਿਓ।
ਸਰ, ਹੁਣ ਹੁਣ ਲੱਗ ਰਿਹਾ ਕਿ ਉਮੀਦ ਕਿ ਇਨਸਾਫ ਮਿਲੇਗਾ ਉਹਨਾਂ ਦੀ ਫੈਮਿਲੀ ਨੂੰ, ਕਿਉਂਕਿ ਇੰਨਾ ਸਮਾਂ ਇੰਤਜ਼ਾਰ ਕੀਤਾ ਇਨਸਾਫ ਦੇ ਲਈ?
ਇੱਦਾਂ ਜੀ ਕਿ ਇਹ ਅਸੀਂ ਆਸ ਕਰਦੇ ਹੁਣ, ਕਿਉਂਕਿ ਦਿਨ ਹੁਣ ਬਦਲ ਚੁੱਕੇ ਨੇ, ਕਿ ਕੁਝ ਤਾਂ ਜਿਹੜਾ ਹੈਗਾ ਇਨਸਾਫ ਕਰੋ। ਜਿਹੜੀਆਂ ਫੈਮਿਲੀਜ਼ ਨੇ ਇਹੋ ਜਿਹੀਆਂ, ਉਹਨਾਂ ਨੂੰ ਕੰਪਨਸੇਟ ਕਰੋ ਤਾਂ ਕਿ ਕੁਝ ਹੋਪ ਬਣੀ ਜਾਏ। ਔਰ ਮੈਂ ਸਮਝਦਾ ਕਿ ਸੀ ਐਮ ਸਾਹਿਬ ਦੇ ਕੋਲ ਇਸ ਵੇਲੇ ਇੱਕ ਬਹੁਤ ਚੰਗਾ ਮੌਕਾ ਆਇਆ ਹੈ ਕਿ ਇਹਨਾਂ ਫੈਮਿਲੀਜ਼ ਦੇ ਕੋਈ ਬਾਮ ਲਾਇਆ ਜਾਏ, ਇਨਸਾਫ ਕੀਤਾ ਜਾਏ, ਔਰ ਜਿਨ੍ਹਾਂ ਨੇ ਇੱਦਾਂ ਬੰਦੇ ਮਾਰੇ ਉਹਨਾਂ ਨੂੰ ਵੀ ਤੁਸੀਂ ਵੱਧ ਤੋਂ ਵੱਧ ਸਜ਼ਾ ਦਿਓ।
ਕੈਮਰਾ ਪਰਸਨ ਗੁਰਵਿੰਦਰ ਦੇ ਨਾਲ ਪੂਜਾ ਵਰਮਾ, Daily Post Punjab, Haryana, Himachal. ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਕਤਲ ਮਾਮਲੇ ਦੇ ਵਿੱਚ ਹੁਣ ਨਵੇਂ ਖੁਲਾਸੇ ਹੋਏ ਹੈ। ਤਦ ਤੋਂ ਕਿਤੇ ਨਾ ਕਿਤੇ ਹੁਣ ਇਹ ਜਿਹੜਾ ਹੈ ਮੰਗ ਉੱਠ ਰਹੀ ਹੈ ਕਿ ਪਰਿਵਾਰ ਨੂੰ ਉਹ ਇਨਸਾਫ ਦਿਲਾਇਆ ਜਾਵੇ। ਹਾਲਾਂਕਿ ਇਨਸਾਫ ਦੀ ਜਿਹੜੀ ਲੜਾਈ ਹੈ, ਉਹ ਦੋ ਹਜ਼ਾਰ ਅੱਠ ਦੇ ਵਿੱਚ ਹੀ ਸ਼ੁਰੂ ਹੋ ਗਈ ਸੀਗੀ, ਜਦ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਅਤੇ ਸਾਂਸਦ ਸਿਮਰਨਜੀਤ ਸਿੰਘ ਮਾਨ ਨੇ ਇੱਕ ਪਟੀਸ਼ਨ ਦਾਇਰ ਕੀਤੀ ਸੀਗੀ ਅਤੇ ਕਿਹਾ ਸੀਗਾ ਕਿ ਇਹ ਮਰਡਰ ਹੈ। ਤੇ ਜਿਨ੍ਹਾਂ ਨੇ ਪਟੀਸ਼ਨ ਦਾਇਰ ਕੀਤੀ ਸੀ, ਉਹ ਐਡਵੋਕੇਟ ਸਾਡੇ ਨਾਲ ਨੇ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਐਡਵੋਕੇਟ ਰੰਜਨ ਲਖਨਪਾਲ ਜੀ। ਸਰ, ਪਟੀਸ਼ਨ ਦਾਇਰ ਕੀਤੀ ਗਈ ਸੀਗੀ, ਕੀ ਕੁਝ ਸਰ ਪਟੀਸ਼ਨ ਦੇ ਵਿੱਚ ਲਿਖਿਆ ਗਿਆ ਸੀਗਾ ਉਸ ਵੇਲੇ ਤੇ ਕੋਰਟਸ ਨੇ ਕਿਸ ਤਰੀਕੇ ਨਾਲ ਐਂਟਰਟੇਨ ਕੀਤਾ?
ਇੱਦਾਂ ਜੀ ਕਿ ਇਹ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕੇਸ ਪਾਇਆ ਸੀਗਾ ਮੇਰੇ ਥਰੂ, ਜਦੋਂ ਜਥੇਦਾਰ ਕਾਉਂਕੇ ਦੀ ਵਾਈਫ ਨੇ ਮਾਨ ਸਾਹਿਬ ਨੂੰ ਅਪਰੋਚ ਕੀਤਾ ਕਿ ਉਹਨੂੰ ਇਨਸਾਫ ਦਿਵਾਇਆ ਜਾਏ, ਉਸ ਵੇਲੇ ਅਸੀਂ ਆਹ ਕੇਸ ਪਾਇਆ ਸੀਗਾ। ਇੰਨੇ ਸਾਲਾਂ ਬਾਅਦ ਹੁਣ ਜਿਹੜੀ ਇਹ ਰਿਪੋਰਟ ਆਈ ਹੈਗੀ ਹੈ, ਜਿਸ 'ਚ ਕਿਹਾ ਗਿਆ ਹੈਗਾ ਕਿ ਇੱਕ ਸਿਪਾਹੀ ਨੇ ਆਪਣੇ ਹੱਥਾਂ ਅੱਖਾਂ ਨਾਲ ਦੇਖਿਆ ਕਿ ਜਥੇਦਾਰ ਸਾਹਿਬ ਨੂੰ ਗੋਲੀ ਮਾਰ ਦਿੱਤੀ। ਤੇ ਹੁਣ ਹੁਣ ਅਸੀਂ ਇਹ ਮੰਗ ਕਰ ਰਹੇ ਹਾਂ ਕਿ ਜਿਹੜੇ ਇਹ ਲੋਕ ਸਾਰੇ ਮਾਰੇ ਗਏ, ਦਮ ਪੁਲਿਸ ਪੁਲਿਸ ਦੇ ਹੱਥੋਂ ਮਾਰੇ ਗਏ, ਉਹਨਾਂ ਨੂੰ ਕੁਝ ਕੰਪਨਸੇਟ ਕਰਿਆ ਜਾਏ, ਉਹਨਾਂ ਦੇ ਲੋਕਾਂ ਨੂੰ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਕੋਈ ਇਨਸਾਫ ਦਿਓ।
ਸਰ, ਹੁਣ ਹੁਣ ਲੱਗ ਰਿਹਾ ਕਿ ਉਮੀਦ ਕਿ ਇਨਸਾਫ ਮਿਲੇਗਾ ਉਹਨਾਂ ਦੀ ਫੈਮਿਲੀ ਨੂੰ, ਕਿਉਂਕਿ ਇੰਨਾ ਸਮਾਂ ਇੰਤਜ਼ਾਰ ਕੀਤਾ ਇਨਸਾਫ ਦੇ ਲਈ?
ਇੱਦਾਂ ਜੀ ਕਿ ਇਹ ਅਸੀਂ ਆਸ ਕਰਦੇ ਹੁਣ, ਕਿਉਂਕਿ ਦਿਨ ਹੁਣ ਬਦਲ ਚੁੱਕੇ ਨੇ, ਕਿ ਕੁਝ ਤਾਂ ਜਿਹੜਾ ਹੈਗਾ ਇਨਸਾਫ ਕਰੋ, ਜਿਹੜੀਆਂ ਫੈਮਿਲੀਜ਼ ਨੇ ਇਹੋ ਜਿਹੀਆਂ, ਉਹਨਾਂ ਨੂੰ ਕੰਪਨਸੇਟ ਕਰੋ ਤਾਂ ਕਿ ਕੁਝ ਹੋਪ ਬਣੀ ਜਾਏ। ਔਰ ਮੈਂ ਸਮਝਦਾ ਕਿ ਸੀਐਮ ਸਾਹਿਬ ਦੇ ਕੋਲ ਇਸ ਵੇਲੇ ਇੱਕ ਬਹੁਤ ਚੰਗਾ ਮੌਕਾ ਆਇਆ ਹੈ ਕਿ ਇਹਨਾਂ ਫੈਮਿਲੀਜ਼ ਦੇ ਕੋਈ ਬਾਮ ਲਾਇਆ ਜਾਏ, ਇਨਸਾਫ ਕੀਤਾ ਜਾਏ, ਔਰ ਜਿਨ੍ਹਾਂ ਨੇ ਇੱਦਾਂ ਬੰਦੇ ਮਾਰੇ ਉਹਨਾਂ ਨੂੰ ਵੀ ਤੁਸੀਂ ਵੱਧ ਤੋਂ ਵੱਧ ਸਜ਼ਾ ਦਿਓ।
ਕੈਮਰਾ ਪਰਸਨ ਗੁਰਵਿੰਦਰ ਦੇ ਨਾਲ ਪੂਜਾ ਵਰਮਾ, Daily Post Punjab, Haryana, Himachal.